ਥੱਲੇ ਹੱਥ ਕਰ ਦੋ ਹੁਣ।
ਇਹਨਾਂ ਦੇ ਇਹਨਾਂ ਦੀ ਵੀ ਇੱਕ ਫੋਟੋ ਲੈ ਲੈ ਕੇ ਤਮਾਸ਼ਾ ਵੇਖਦੇ ਆ। ਨਹੀਂ ਆਉਂਦਾ ਜੀ। ਲੋਕਲ ਦਾ ਆ ਗਈ ਕੌਣ?
ਇੱਕ ਮਿੰਟ, ਮੇਰੀ ਇੱਕ ਰੋੜੀ ਨਾ ਦਾ ਪਾਈ ਆ ਨਾ ਰੱਖੀ ਆ।
ਨਾ ਪਾਇਓ, ਨਾ ਪਾਇਓ।
ਕਰ ਲਾਂਗੇ।
ਤੁਸੀਂ ਇਹਦੇ ਬਾਬੇ ਸਮਾਂ ਨਹੀਂ ਪਾਈ ਆ, ਤੁਹਾਨੂੰ ਕਹਿ ਕੇ ਪਾਈ ਆ।
ਤੁਹਾਡਾ ਹੁਕਮ ਆ।
ਕੁਲਦੀਪ ਇਹਦੇ ਪਾਈ ਆ, ਤੁਹਾਨੂੰ ਕਹਿ ਕੇ ਪਾਈ ਆ।
ਭਾਈ ਬਾਬਾ ਨੰਦ ਰਾਮ ਇਹਨਾਂ ਦਾ ਕੱਲਿਆਂ ਦਾ ਨਹੀਂ, ਇਹਨਾਂ ਨੇ ਠੇਕਾ ਨਹੀਂ ਲਿਆ। ਇਹ ਚੜ ਜਾਣਾ, ਅਸੀਂ ਚੜ ਜਾਣਾ।
ਜੇ ਕੋਈ ਇੱਕ ਮਿੰਟ ਵਿੱਚ ਜੇ ਸਾਡੇ ਮਨ 'ਚ ਮੇਰੇ ਮਾਇਨੇ ਦੀ ਲਾਓ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੇਰੇ ਮਨ 'ਚ ਚੋਰ ਉਹਦੇ ਵਿੱਚ ਕਰੂੰਗਾ ਕਿ ਜੇ ਮੇਰੇ ਮਨ 'ਚ ਚੋਰ ਹੋਊ, ਮੈਂ ਉਹਦੇ ਵਿੱਚ ਆਊਂਗਾ। ਇਹ ਗੱਲ
ਜਿਹੜਾ ਸਾਡੇ ਨਾਲ ਧੱਕਾ ਕਰੂਗਾ, ਚਾਹੇ ਸਰਕਾਰ ਆ, ਚਾਹੇ ਪ੍ਰਸ਼ਾਸਨ ਆ, ਚਾਹੇ ਕੋਈ ਲੋਕ ਨਾ, ਉਹਨਾਂ ਦਾ ਬੇੜਾ ਗਰਕ ਹੋ ਜਾਏ। ਜੇ ਅਸੀਂ ਸੱਚ ਤੇ ਖੜੇ ਆ, ਅਸੀਂ ਸੱਚਣਾ ਵੀ ਅਸੀਂ ਤਾਂ ਹੁਣ ਯਾਰ
ਕੋਈ।
ਵੀਰੇ, ਬੇਨਤੀ ਤੈਨੂੰ ਇਹ ਹੈ, ਜਿੰਨਾ ਚਿਰ
ਵਿਹੜੇ ਵਾਲੇ ਬੋਲਦੇ ਨੇ, ਵਿਹੜੇ ਵਾਲੇ ਤਾਂ
ਸਾਨੂੰ ਵਿਹੜੇ ਵਾਲੇ ਬੋਲਦੇ ਆ, ਵਿਹੜੇ ਵਾਲੇ ਬੋਲਦੇ ਆ। ਇੱਕ ਮਿੰਟ ਬਲੱਡ ਕੱਢ ਲਓ, ਨਿਕਲਣਾ ਤੇ ਇੱਕੋ ਰੰਗ ਨਹੀਂ ਆ।
ਅਸੀਂ ਕਿਸੇ
ਭਾਈ ਬਣ ਕੇ ਤੈਨੂੰ ਬੇਨਤੀ ਹੈ ਵੀਰੇ,
ਉਹਨਾਂ ਵੀ ਵਰਗੇ ਕੋਈ ਰੋੜੀ ਪਾ
ਬੇਨਤੀ ਹੈ ਤੈਨੂੰ, ਬਸ ਤੂੰ ਲੈ ਜਾ।
ਆ ਕੇ ਦੇਖ।
ਸਿਆਣੇ ਨਾਂ ਤੇ ਤੁਸੀਂ ਪਿੰਡ ਦੇ ਮੰਨ ਕੇ ਚਲੋ, ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ।
ਅਸੀਂ ਸੌ ਵੀਡੀਓ ਦਿਖਾ ਸਕਦੇ, ਸੌ ਇੱਕ ਨਹੀਂ ਸੌ ਵੀਡੀਓ ਦਿਖਾਊਂਗਾ।
ਨਹੀਂ, ਪੱਠਲ ਸਾਹਿਬ ਜਦੋਂ ਇੱਥੇ ਪੈਂਦਾ ਉਧਰ ਦੱਸੋ ਜੀ, ਹੁਣ ਤਾਂ ਠੇਕੇ ਦੇਣਾ
ਮੈਨੂੰ। ਹੁਣ ਤਾਂ ਮੈਂ ਲੱਗ ਗਿਆ ਉਧਰ ਨਾਲ ਧੂੜੀ ਦਾ, ਪਰ ਪਾਣੀ ਕੱਢ ਇੱਕ ਮਿੰਟ, ਮੇਰੀ ਪਹਿਲਾਂ
ਫਿਰ ਨੰਬਰ ਦੋ। ਮੈਨੂੰ ਐ ਦੱਸੋ ਜੀ, ਮੈਨੂੰ ਐ ਤਾਂ ਦੱਸੋ ਜੇ
ਅਸੀਂ ਸੌ ਵੀਡੀਓ ਦਿਖਾ ਸਕਦੇ, ਸੌ ਇੱਕ ਨਹੀਂ ਸੌ ਵੀਡੀਓ ਦਿਖਾਊਂਗਾ।
ਇਹਨਾਂ ਦੇ ਇਹਨਾਂ ਦੀ ਵੀ ਇੱਕ ਫੋਟੋ ਲੈ ਲੈ ਕੇ ਤਮਾਸ਼ਾ ਵੇਖਦੇ ਆ।
ਥੱਲੇ ਹੱਥ ਕਰ ਦੋ ਹੁਣ।
ਭਾਈ, ਕੀ ਨਾਮ ਹੈ ਤੁਹਾਡਾ ਜੀ?
ਤਰਸੇਮ ਸਿੰਘ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹਣਾ ਜਿਹੜਾ ਮਾਮਲਾ ਵਧਿਆ ਹੈਗਾ ਸੜਕ ਨੂੰ ਲੈ ਕੇ?
ਸੜਕ ਨੂੰ ਜੀ ਨੌਂ ਮਹੀਨਿਆਂ ਦਾ ਹੀ ਵਿਵਾਦ ਚੱਲੀ ਜਾਂਦਾ ਜੀ। ਸਰਪੰਚ ਮੈਂ ਮੈਂ ਵੀ ਅ, ਸਰਪੰਚੀ 'ਚ ਖੜਾ ਹੋਇਆ ਸੀ ਜੀ, ਉਹ ਮੇਰੇ ਆਪੋਜੀਟ ਖੜਾ ਹੋਇਆ ਸੀ ਜੀ, ਉਹ ਜਿੱਤ ਗਿਆ ਗਿਆਰਾਂ ਵੋਟਾਂ 'ਤੇ। ਅਤੇ ਇਦੋਂ ਬਾਅਦ ਜੀ ਮੰਨ ਕੇ ਚੱਲੋ ਇਹ ਉਦੋਂ ਦਾ ਹੀ ਚੱਲੀ ਜਾਂਦਾ ਵਿਵਾਦ। ਸ਼ਮਸ਼ਾਨ ਘਾਟ ਨੂੰ ਸੜਕ ਜਾਂਦੀ ਹੈ ਜੀ, ਇਹ ਮੰਦਰ 'ਚ ਪਾਣੀ ਵੜ ਜਾਂਦਾ, ਡੇਰੇ 'ਚ ਪਾਣੀ ਵੜ ਜਾਂਦਾ ਜੀ। ਇੱਥੋਂ ਦੀ ਹੋਰ ਪਿੰਡਾਂ ਨੂੰ ਸੜਕ ਜਾਂਦੀ ਹੈ। ਇਹ ਸਾਰੇ ਲੋਕ ਸਾਨੂੰ ਫੋਨ ਕਰਦੇ ਆ ਵੀ ਸੜਕ ਬਣਵਾਓ, ਸੜਕ ਬਣਵਾਓ ਜੀ।
ਇਹ ਹੈਗੀ ਹੈ
ਵਜ੍ਹਾ ਰੰਜਿਸ਼ ਸਾਡਾ।
ਹਾਂ, ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਤਾਂ ਇਹੀ ਹੈ ਜੀ, ਇੱਕ ਤਾਂ ਮੇਰਾ ਘਰ ਆ ਇੱਥੇ ਜੀ, ਇੱਕ ਮੌਜੂਦਾ ਮੈਂਬਰ ਹੈ ਇੱਥੇ ਬੂਟਾ ਸਿੰਘ। ਤਿੰਨ ਚਾਰ ਮੈਂਬਰਾਂ ਨੂੰ ਇਹ ਵਿੱਚ ਨਹੀਂ ਵਾੜਦਾ, ਕਿਸੇ ਮੀਟਿੰਗ 'ਚ ਨਹੀਂ ਸਾਦਾ। ਉਹ ਮੇਰੇ ਕੰਨੀ ਉਹਨਾਂ ਨੇ ਜ਼ੋਰ ਲਾਇਆ ਸੀ ਜੀ। ਚਲੋ ਬੰਦਿਆਂ ਦੇ ਨਾਲ ਬੰਦੇ ਹੀ ਖੜਦੇ ਹੁੰਦੇ ਆ ਜੀ, ਜੇ ਪਿੰਡ 'ਚ ਇੱਕ ਦੂਜੇ ਨਾਲ ਖੜ ਗਏ ਫਿਰ ਕੀ ਗੱਲ ਹੋ ਗਈ ਜੀ?
ਹੈਗਾ।
ਇਹ ਤਾਂ ਇੱਕ ਲੱਤ ਤੇ ਹੋ ਕੇ ਪੱਖਪਾਤ ਕਰਦੇ ਆ ਜੀ, ਸਾਡੇ ਬੰਦੇ ਨੂੰ ਤਾਂ ਦੇਖਣਾ ਹੀ ਨਹੀਂ ਜਰਦੇ। ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਜੀ।
ਅ, ਤੁਸੀਂ ਕਿਹੜੀ ਪਾਰਟੀ ਤੋਂ ਚੋਣ ਲੜੇ ਸੀਗੇ ਇਹਦੇ ਵਿੱਚ?
ਅਸੀਂ ਆਮ ਆਦਮੀ ਪਾਰਟੀ ਤੋਂ ਲੜੇ ਸੀ ਜੀ।
ਇਹ ਜਿਹੜਾ ਹੈਗਾ ਯਾਨੀ ਕਿ ਕਿੱਥੇ ਦਾ ਰਸਤਾ ਹੈਗਾ, ਕਿੰਨੇ ਪਿੰਡ ਲਾਹਾ ਲੈਂਦੇ ਇਸ ਰਸਤੇ ਨੂੰ ਲੈ ਕੇ?
ਜੋਧਪੁਰ ਹੋ ਗਿਆ ਜੀ, ਮੌੜਾਂ ਹੋ ਗਿਆ, ਢਿੱਲਵਾਂ ਹੋ ਗਿਆ ਜੀ, ਸਾਰੇ ਆਲੀਕਿਆਂ ਵਾਲੇ ਵੀ ਇੱਥੋਂ ਦੀ ਜਾਂਦੇ ਆ ਜੀ ਬਰਨਾਲੇ ਨੂੰ।
ਇਹ ਕਿੰਨਾ ਕੁ ਟੋਟਾ ਛੱਡ ਦਿੱਤਾ ਗਿਆ ਹੈਗਾ?
ਡੇਢ ਕਿਲੋਮੀਟਰ ਦਾ ਟੋਟਾ ਛੱਡਤਾ ਜੀ। ਪੱਖਪਾਤ ਤਾਂ ਹੀ ਪਤਾ ਲੱਗਦਾ ਜੀ, ਪਹਿਲਾਂ ਇੱਧਰਲੀ ਸੜਕ ਬਣਾ ਲਈ, ਸਾਡੇ ਬੈਕ ਸਾਈਡ ਹੈ, ਉਧਰੋਂ ਬਣਾ ਲਈ ਥੋੜ੍ਹੀ ਜੀ, ਸਾਡਾ ਇੱਕ ਕਿਲੋਮੀਟਰ ਦਾ ਟੋਟਾ ਛੱਡ ਦਿੱਤਾ ਜੀ।
ਅਧਿਕਾਰੀਆਂ ਨੂੰ ਨਹੀਂ ਇਹਦੇ ਬਾਰੇ ਜਾਣੂ ਕਰਾਇਆ ਤੁਸੀਂ?
ਜਾਣੂ ਕਰਵਾਈ ਜਾਂਦੇ ਆ ਜੀ, ਇਹ ਤਾਂ ਕਲੇਸ਼ੀ ਨੇ ਬੰਦੇ ਸਾਰੇ। ਮੰਨ ਕੇ ਚਲੋ ਜੇ ਬੰਦਾ ਕੋਈ ਟੇਬਲ ਟਾਕ ਕਰਨ ਵਾਲਾ ਹੋਵੇ, ਅਸੀਂ ਬਹਿ ਕੇ ਗੱਲ ਕਰ ਲੈਂਦੇ। ਇਹ ਤਾਂ ਸਾਰਿਆਂ ਨੂੰ ਕਹਿੰਦੇ ਅਸੀਂ ਤਾਂ ਆਉਣਾ ਨਹੀਂ। ਕੱਲ੍ਹ ਪੰਚਾਇਤ ਵੱਲੋਂ ਜਦੋਂ ਇੱਥੇ ਵਿਵਾਦ ਹੋਇਆ ਜੀ, ਕੈਮਰੇ ਬੰਦ ਕੀਤੇ ਗਏ।
ਇਹ ਵਿਧਾਇਕ ਵੀ ਪਹੁੰਚੇ ਸੀਗੇ, ਕਿਵੇਂ ਦੇਖਦੇ ਹੈਗੇ ਆ ਉਹਨਾਂ ਨੂੰ? ਅ,
ਕਾਲੇ ਢਿੱਲੋਂ ਨੂੰ ਅਸੀਂ ਆਖਿਆ ਸੀ ਵੀ ਚਲੋ ਤੁਸੀਂ ਵੀ ਇਲਾਕੇ ਦੇ ਐਮ ਐਲ ਏ ਹੋ, ਸਤਿਕਾਰਯੋਗ ਹੋ, ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ। ਉਹ ਕਹਿੰਦਾ ਮੈਂ ਨਹੀਂ ਯਾਰ ਤੁਹਾਡੇ ਨਾਲ ਗੱਲ ਕਰਨੀ, ਮੈਂ ਤਾਂ ਕੰਮ ਰੋਕੂੰਗਾ। ਸਾਰੇ ਲੋਕ, ਸਾਰਾ ਪਿੰਡ ਵਿੱਚ ਸੀ ਜੀ।
ਕੋਈ ਉਹਨਾਂ ਦੇ ਪਥਰਾਅ ਵਗੈਰਾ ਦਾ ਮਾਮਲਾ ਵੀ ਸਾਹਮਣੇ ਆਇਆ ਕੋਈ?
ਉਹਨਾਂ ਦੇ ਕਾਲੇ ਨਾਲ ਜੀ ਕੋਈ ਬਰਨਾਲੇ ਦਾ ਬੰਦਾ ਨਹੀਂ ਸੀ, ਸਾਰੇ ਬਾਹਰਲੇ ਬੰਦੇ ਸੀ। ਉਨ- ਉਹਨਾਂ ਨੇ ਪੱਥਰਬਾਜੀ ਸਾਡੇ ਤੇ ਪਹਿਲਾਂ ਕੀਤੀ ਦੋ ਚਾਰ ਬੰਦਿਆਂ ਨੇ। ਚਲੋ ਜੀ ਇੱਧਰੋਂ ਵੀ ਮਾਰੇ ਹੋਣਗੇ, ਉੱਧਰੋਂ ਪਹਿਲਾਂ ਮਾਰੇ ਆ, ਤਾਂ ਹੀ ਇਹਨਾਂ ਨੇ ਕੈਮਰੇ ਬੰਦ ਕਰੇ ਸੀ ਜੀ ਵੀ ਲੜਾਂਗੇ ਅਸੀਂ।
ਹੁਣ ਮੰਗ ਕੀ ਕਰਦੇ ਹੈਗੇ ਆ?
ਪਰ ਮੰਗ ਤਾਂ ਇਹੀ ਹੈ ਜੀ, ਸਾਡੀ ਸਰਕਾਰ ਤੋਂ ਮੰਗ ਹੈ ਵੀ ਭਾਈ ਸਾਡੀ ਸੜਕ ਬਣਾਈ ਜਾਵੇ, ਲੋਕਾਂ ਨੂੰ ਰਾਹਤ ਮਿਲੂ ਜੀ।
ਬਾਈ ਜੀ, ਮੇਰਾ ਨਾਮ ਬੂਟਾ ਸਿੰਘ, ਪੰਚ ਮੌਜੂਦਾ ਖੁੱਡੀ ਕਲਾਂ ਵਾਰਡ ਨੰਬਰ ਛੇ ਦਾ ਜੀ। ਮੈਂ ਇੱਥੇ ਜਿੱਥੇ ਖੜ੍ਹੇ ਹਾਂ।
ਮਾਮਲਾ ਕੀ ਹੈ ਬਾਈ ਜੀ ਇਹ?
ਮਾਮਲਾ ਜੀ ਇਹ ਆਪਣੇ ਅਮ, ਸਰਕਾਰ ਨੇ ਨੀਂਹ ਪੱਥਰ ਰੱਖਿਆ ਸੀ ਤੇ ਬਾਈ ਨੌ ਦੋ ਹਜ਼ਾਰ ਚੌਵੀ ਚ ਜੀ, ਤੇ ਉਦੋਂ ਦਾ ਇਹ ਮੁੱਦਾ ਸੜਕ ਨਹੀਂ ਬਣਨ ਦੇ ਰਹੇ ਜੀ ਪੰਚਾਇਤ।
ਹੂੰ ਹੂੰ
ਤੇ ਬਾਕੀ ਹੋਰ ਗੱਲ ਹੈ ਜੀ, ਤੇ ਕਾਲਾ ਢਿੱਲੋਂ ਆਇਆ ਸੀ ਜੀ ਕੱਲ੍ਹ, ਤੇ ਉਹਨੇ ਆ ਕੇ ਸੜਕ ਰੋਕੀ ਤੇ ਮੈਨੂੰ ਪੁੱਛਿਆ, ਮੈਂ ਉਹਨੂੰ ਪੁੱਛਿਆ, ਮੈਂ ਬਾਈ ਸੜਕ ਦਾ ਕੰਮ ਤੁਸੀਂ ਰੋਕਦੇ ਹੋ? ਕਹਿੰਦਾ ਹਾਂ ਮੈਂ ਰੋਕ ਨਾ, ਕਹਿੰਦਾ ਮੈਂ ਗੱਲ ਨਹੀਂ ਕਰਨੀ ਤੁਹਾਡੇ ਨਾਲ। ਮੈਂ ਕੀ ਗੱਲ? ਕਹਿੰਦਾ ਮੈਂ ਨਹੀਂ ਗੱਲ ਕਰਦਾ।
ਕੋਈ ਪੰਚਾਇਤ ਮੈਂਬਰ ਨਾਲ ਮੈਂ ਕਿਸੇ ਨਾਲ ਨਹੀਂ ਗੱਲ ਕਰਨੀ, ਕਹਿੰਦਾ ਕੋਈ ਹੋਵੇ ਨਾ, ਮੈਂ ਕਿਸੇ ਹੋਰ ਨਾਲ ਕਰਨੀ ਹੈ।
ਹੂੰ
ਤੇ ਮੈਂ ਕਿਹਾ ਕੰਮ ਤੁਸੀਂ ਬੰਦ ਕਰਾਉਣਾ? ਕਹਿੰਦਾ ਹੈ ਤਾਂ ਐਂ ਬੰਦ ਹੋਊਗਾ, ਕਹਿੰਦਾ ਮੈਂ ਨਹੀਂ ਚੱਲਣ ਦਿੰਦਾ ਕੰਮ। ਆਹ ਗੱਲ ਹੋਈ ਹੈ ਜੀ। ਬਾਕੀ ਜਦੋਂ ਮੈਂ ਪੰਚਾਇਤ ਮੈਂਬਰ ਹਾਂ, ਨਾ ਕੋਈ ਮੈਨੂੰ ਮੀਟਿੰਗ 'ਚ ਬੁਲਾਇਆ ਜਾਂਦਾ, ਨਾ ਕੋਈ ਉਹ। ਮੇਰੇ ਵਾਰਡ ਦਾ ਕੰਮ ਰੁਕਿਆ ਪਿਆ ਜੀ। ਆਹ ਸੜਕ ਵੀ ਦੇਖੋ ਠੱਪ ਕੀਤੀ ਪਈ ਆ। ਇਹ ਅੜੀਸਰ ਗੁਰੂ ਘਰ ਨੂੰ ਜਾਂਦੀ ਹੈ ਜੀ, ਉੱਥੇ ਸੇਵਾਦਾਰ ਲੰਘਦੇ ਨੇ ਸਵੇਰੇ ਚਾਰ ਚਾਰ ਵਜੇ, ਸਾਰੀ ਰਾਤ ਚੱਲਦੀ ਹੈ। ਤੇ ਇੱਥੋਂ ਪੱਥਰ ਤੋਂ ਜੀ ਸਕੂਟਰੀ ਤਿਲਕਦੀ ਹੈ, ਗੱਡੀਆਂ 'ਚ ਵੱਜਦੇ ਨੇਗੇ, ਬਹੁਤ ਮੁਸ਼ਕਲ ਆਉਂਦੀ ਹੈ ਜੀ ਸਾਨੂੰ।
ਕਿੰਨੇ ਸਮੇਂ ਤੋਂ ਜਾਣੀ ਕਿ ਇਹ ਜਿਹੜੀ ਸੜਕ ਸੀਗੀ ਹੈਗੀ?
ਇਹ ਸਾਲ ਭਰ ਹੋ ਗਿਆ ਜੀ ਪੂਰਾ।
ਹੂੰ ਇਹ ਮੰਗ ਕੀ ਕਰਦੇ ਹੈਗੇ ਆ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ ਸਰਕਾਰ ਨੂੰ ਵੀ ਸੜਕ ਸਾਡੀ ਠੀਕ ਠਾਕ ਬਣ ਜਾਏ, ਕੋਈ ਲੜਾਈ ਝਗੜਾ ਕਰਨਾ ਨਹੀਂ ਚਾਹੁੰਦੇ ਅਸੀਂ, ਵੀ ਠੀਕ ਬਣ ਜਾਏ।
ਕੀ ਕਹਿਣਾ ਚਾਹੁੰਦੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵੀਰ ਕੌਰ ਹੈ ਜੀ ਨਾਮ।
ਹਾਂਜੀ।
ਅਸੀਂ ਸੜਕ ਪਿੱਛੇ ਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੇ ਇੱਥੇ ਸੜਕ ਬਣਨੀ ਚਾਹੀਦੀ ਆ।
ਹੂੰ
ਇਹ ਮੰਡੀ ਨੂੰ ਰਸਤਾ ਜਾਂਦਾ ਜੀ, ਬਾਬਾ ਨੰਦ ਰਾਮ ਨੂੰ ਜਾਂਦਾ ਜੀ, ਡੇਰਾ ਨੂੰ ਜਾਂਦਾ ਜੀ ਤੇ ਅੜੀਸਰ ਸਾਹਿਬ ਨੂੰ ਜਾਂਦਾ ਰਸਤਾ ਜੀ। ਤੇ ਸਰਕਾਰ ਸਾਡੇ ਆਮ ਪਾਰਟੀ ਉੱਤੋਂ ਦੀ ਹੋ ਕੇ ਕੰਮ ਕਰਾਉਂਦੀ ਹੈ ਵੀ ਕੋਈ ਗੱਲ ਨਹੀਂ ਆਏ ਵੀ ਉਹ ਪ- ਕਹਿੰਦੇ ਆ ਵੀ ਹਾਂ ਸਾ- ਸਹੀ ਸਲਾਮਤ ਕੰਮ ਕਰੋ ਤੁਸੀਂ, ਸਾਡੇ ਕਰਨ ਨਹੀਂ ਦਿੰਦੀ ਜੀ ਪੰਚਾਇਤ ਕੰਮ। ਹਾਂ, ਬਸ ਆਹੀ ਹੱਲ ਹੋਣਾ ਚਾਹੀਦਾ ਜੀ ਵੀ ਅਸੀਂ ਪੰਚਾਇਤ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ। ਸਾਡੇ ਘਰੇ ਆਉਂਦੇ ਜਾਂਦੇ ਸੀ, ਵਿਆਹ ਸ਼ਾਦੀਆਂ 'ਚ ਅਸੀਂ ਜਾਂਦੇ ਸੀ, ਉਹ ਆਉਂਦੇ ਸੀ ਸਾਡੇ ਘਰੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਸੜਕ ਪਿੱਛੇ ਹੀ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਲ ਇਹ ਕੋਈ ਗੱਲ ਨਾ ਕਰੋ ਤੁਸੀਂ, ਵੀ ਇਹਨੂੰ ਸਹੀ ਸਲਾਮਤ ਸੜਕ ਨੂੰ ਬਣਾਓ, ਕੋਈ ਲੜਾਈ ਝਗੜੇ ਨਾ ਹੋਣ ਪਿੰਡਾਂ ਦੇ ਵਿੱਚ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਸਿੰਦਰ ਕੌਰ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਮਾਮਲਾ ਵਧਿਆ ਹੋਇਆ ਹੈਗਾ ਸੜਕ ਨੂੰ ਲੈ ਕੇ?
ਸੜਕ ਨੂੰ ਲੈ ਕੇ ਜੀ ਨੌ ਮਹੀਨਿਆਂ ਤੋਂ ਦਸ ਤੋਂ ਸੜਕ ਵਿਚਕਾਰ ਪਈ ਹੈ, ਇੱਥੇ ਰੋਲਾ ਪਿਆ ਹੋਇਆ। ਸਾਡੀ ਪੰਚਾਇਤ ਇਹਨੂੰ ਸਿਰੇ ਨਹੀਂ ਚੜ੍ਹਨ ਦੇ ਰਹੀ। ਇੱਥੇ ਜਾਣੀ ਕਿ ਜਾਲ- ਜਾਨੀ ਮਾਲੀ ਨੁਕਸਾਨ ਬਹੁਤ ਹੁੰਦਾ, ਲੋਕਾਂ ਦੇ ਸੱਟਾਂ ਵੀ ਵੱਜਦੀਆਂ ਨੇ ਤੇ ਲੋਕਾਂ ਦੇ ਸਕੂਟਰੀਆਂ ਸਕਾਟਰੀਆਂ ਤੋਂ ਡਿੱਗਦੇ ਨੇ ਲੇਡੀਜ਼ ਜੈਂਟਸ, ਕਿਉਂਕਿ ਕਈ ਧਾਰਮਿਕ ਥਾਵਾਂ ਨੂੰ ਜਾਂਦੀ ਹੈ ਇਹ ਸੜਕ। ਤੇ ਇੱਥੇ ਪੰਚਾਇਤ ਹਰ ਜਗਵਾਰੀ ਜਦੋਂ ਵੀ ਇੱਥੇ ਕੋਈ ਕੰਮ ਸ਼ੁਰੂ ਹੁੰਦਾ, ਇੱਥੇ ਝਗੜਾ ਕਰਦੀ ਹੈ, ਲੜਾਈ ਕਰਦੀ ਹੈ, ਇਹਨੂੰ ਵਿਚਕਾਰ ਰੋਕ ਦਿੰਦੀ ਹੈ। ਅਸੀਂ ਇਹੀ ਚਾਹੁੰਦੇ ਹਾਂ ਵੀ ਸਰਕਾਰ ਬਿਨਾਂ ਰਾਜਨੀਤੀ ਤੋਂ ਉੱਠ ਕੇ ਕੰਮ ਕਰ ਰਹੀ ਹੈ, ਇਹ ਪੰਚਾਇਤ ਕੰਮ ਕਰਨ ਨਹੀਂ ਦੇ ਰਹੀ ਜੀ।
ਹੈਗੀ ਹੈ।
ਇਹ ਪੰਚਾਇਤ ਜੀ ਅਲੱਗ-ਅਲੱਗ ਤਰ੍ਹਾਂ ਦੇ ਮੈਂਬਰ ਨੇ ਜੀ। ਅਸੀਂ ਆਮ ਆਦਮੀ ਪਾਰਟੀ ਚੋਂ ਤੇ ਸਾਡੇ ਚੋਂ ਇੱਕ ਦੋ ਮੈਂਬਰ ਨੇ ਜਿਹੜੇ ਉਹਨਾਂ ਨੂੰ ਵਿੱਚ ਮੀਟਿੰਗ 'ਚ ਵੀ ਨਹੀਂ ਲੈ ਰਹੇ। ਇਹ ਆਪਦੀ ਮਰਜ਼ੀ ਨਾਲ ਕੰਮ ਕਰਦੇ ਨੇ। ਇੱਥੇ ਬ- ਜਾਣੀ ਕਿ ਜਦੋਂ ਵੀ ਕੋਈ ਕੰਮ ਸ਼ੁਰੂ ਹੁੰਦਾ ਤੇ ਝਗੜਾ ਕਰਵਾਉਂਦੇ ਨੇ।
ਜਿਹੜਾ ਵਿਵਾਦ ਵਧਿਆ ਹੋਇਆ ਹੈਗਾ,
ਇਹ ਮਾਮਲਾ ਜੀ ਸਾਡੇ ਨਾਲ ਸੜਕ ਆ ਜੀ, ਸੜਕ ਦੇ ਨਾਲ ਨਾਲ ਇਹ ਨਾਲਾ ਅਸੀਂ ਮਤਾ ਪਾ ਕੇ ਪਾਸ ਕਰਵਾਇਆ ਹੋਇਆ ਡੀ ਸਾਹਿਬ ਤੋਂ। ਇਹ ਜਿਹੜੇ ਪੰਜ ਸੱਤ ਘਰ ਨੇ ਉਹਨਾਂ ਦੇ ਬਾਰਮੂਰ ਦੀ ਜਿਨ੍ਹਾਂ ਦੇ ਲੰਘਣਾ, ਉਹ ਜਾਣ ਬੁੱਝ ਕੇ ਜੀ ਸਾਡਾ ਨਾਲਾ ਬਣ ਨਹੀਂ ਦੇ ਰਹੇ। ਇਹ ਸਰਕਾਰ ਦੀ ਸਹਿ ਤੇ ਨਹੀਂ ਬਣਨ ਦੇ ਰਹੇ।
ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਆ, ਦੇਖੋ ਜੀ, ਗਰਾਊਂਡ ਲੈਵਲ ਤੇ ਆ ਕੇ ਦੇਖਿਆ ਜਾਵੇ, ਸਾਰਾ ਨਗਰ ਇੱਕ ਪਾਸੇ ਆ, ਪੰਜ ਸੱਤ ਘਰ ਇੱਕ ਪਾਸੇ ਨੇ। ਬਾਕੀ ਨੰਬਰ ਹੱਕ ਦੀ ਗੱਲ ਆ ਜੀ, ਡੀ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਸੀ। ਪੰਜ ਮੈਂਬਰੀ ਕਮੇਟੀ ਦਾ ਹੀ ਫੈਸਲਾ ਇਹ ਆ ਵੀ ਜਿੱਥੇ ਜਗ੍ਹਾ ਨਾਲਾ ਨਹੀਂ ਬਣਿਆ ਉੱਥੇ ਬਣਿਆ ਜਾਵੇ ਜੀ। ਸਰ ਰੋ- ਕੰਮ ਰੋਕਿਆ ਕੋਈ ਨਹੀਂ ਜਾ ਰਿਹਾ, ਅਸੀਂ ਆਪ ਖੁਦ ਲੋਕਾਂ ਵਾਲਿਆਂ ਨੂੰ ਕਹਿ ਕੇ ਲੁੱਕ ਪਵਾਈ ਆ ਦੂਜੇ ਪਾਸੇ। ਅਸੀਂ ਸਰ ਇਹ ਕਿਹਾ ਸੀ, ਡੀ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਜਿਸ ਥਾਂ ਤੁਹਾਡਾ ਵਿਵਾਦ ਚੱਲਦਾ ਉਨੀ ਜਗ੍ਹਾ ਨੂੰ ਛੱਡ ਦਿੱਤਾ ਜਾਵੇ ਤਾਂ ਕਿ ਉਹ ਨਾਲਾ ਬਣਾ ਕੇ ਉਦੋਂ ਬਾਅਦ ਕਵਰ ਕਰ ਦਿੱਤਾ ਜਾਵੇ।
ਅ, ਵਿਵਾਦ ਵੀ ਚੱਲ ਰਿਹਾ ਹੈਗਾ, ਜਿਵੇਂ ਕਿ ਆਪਸੀ ਤਕਰਾਰ ਵੀ ਚੱਲ ਰਹੀ ਹੈਗੀ ਹੈ, ਪਿੰਡ ਦਾ ਮਾਹੌਲ ਕਿਆ ਵੀ ਹੈਗਾ ਤਣਾਅਪੂਰਵਕ ਹੈ, ਕਿਵੇਂ ਦੇਖਦੇ ਹੋ?
ਮਾਹੌਲ ਸਾਰਾ ਦੇਖੋ ਬਹੁਤ ਜ਼ਿਆਦਾ ਲੋਕ ਆ ਜਿਹੜੇ ਖਰਾਬ ਹੋ ਸਕਦਾ ਮਾਹੌਲ, ਕਿਉਂਕਿ ਲੋਕ ਆ ਜਿਹੜੇ ਉਹ ਅੱਕੇ ਬੈਠੇ ਨੇ ਚੀਜ਼ ਤੋਂ ਤੋਂ ਕਿਉਂਕਿ ਉਹ ਧੱਕਾ ਜ਼ਿਆਦਾ ਕਰ ਰਹੇ ਨੇ ਸਾਡੇ ਨਾਲ। ਧੱਕਾਸ਼ਾਹੀ ਇਹ ਕਰਨੀ ਨਹੀਂ ਚਾਹੀਦੀ, ਕਿਉਂਕਿ ਸਾਰਾ ਨਗਰ ਸਾਡੇ ਨਾਲ ਹੈ। ਬਾਕੀ ਮੈਂ ਸਰਪੰਚ ਨਾਂ ਤੇ ਹੁਣ ਤੇ ਸਾਰੇ ਮੇਰੇ ਨਗਰ ਨੂੰ ਟਿਕਾਇਆ ਵਾ ਵੀ ਦੇਖੋ ਹੱਥ ਬੰਨ੍ਹ ਕੇ ਬੇਨਤੀ ਆ, ਭਰੋਸਾ ਰੱਖੋ, ਪ੍ਰਸ਼ਾਸਨ ਕਦੇ ਤਾਂ ਜਾਗਦੀ ਉਮੀਦ ਜਾਗੂਗਾ ਵੀ ਜਿਹੜਾ ਸਾਡਾ ਕੰਮ ਹੈ ਇਸ ਨੇਪਰੇ ਚੜ੍ਹ ਸਕੇ।
ਹੈਗਾ।
ਹਾਂਜੀ ਸਰ, ਅਰੈਸਟ ਕੀਤਾ ਗਿਆ ਜੀ ਮੈਨੂੰ ਸਦਰ ਥਾਣੇ ਦੇ ਵਿੱਚ, ਸਾਨੂੰ ਹਵਾਲਾਤ ਦੇ ਵਿੱਚ ਵੀ ਦਿੱਤਾ ਗਿਆ ਜੀ।
ਮੰਗ ਕੀ ਕਰਦੇ ਹੈਗੇ ਹੋ?
ਮੰਗ ਤਾਂ ਸਰ ਸਾਡੀ ਇਹੀ ਆ ਵੀ ਪਹਿਲਾਂ ਨਾਲਾ ਜਿਹੜਾ ਬਣ ਬਣਾਇਆ ਜਾਵੇ, ਉਸ ਤੋਂ ਬਾਅਦ ਜਿਹੜੀ ਸੜਕ ਆ ਪ੍ਰੋਪਰ ਬਣਾਈ ਜਾਵੇ ਜੀ।
ਕਦੋਂ ਤੱਕ ਇਹ ਕੰਮ ਰੋਕਿਆ ਜਾਵੇਗਾ, ਜਿਵੇਂ ਦਰੀਆਂ ਵਿਛਾਈਆਂ ਹੈਗੀਆਂ ਤੁਹਾਡੇ?
ਦਰੀਆਂ ਸਰ ਜਿੰਨਾ ਟਾਈਮ ਸਾਡੇ ਨੇਪਰੇ ਨਾਲਾ ਨਹੀਂ ਚੜ੍ਹਦਾ, ਅਸੀਂ ਇਸ ਤਰ੍ਹਾਂ ਸੰਘਰਸ਼ ਜਾਰੀ ਰੱਖਾਂਗੇ ਜੀ।
ਅ, ਮੇਰਾ ਨਾਮ ਸਰ ਜੀ ਜੋਰਾ ਸਿੰਘ, ਮੈਂ ਮੌਜੂਦਾ ਪੰਚ ਹਾਂ ਜੀ। ਮਾਮਲਾ ਸਰ ਜੀ ਵੈਸੇ ਸਰਪੰਚ ਸਾਹਿਬ ਨੇ ਤੁਹਾਨੂੰ ਸਾਡੇ ਧਿਆਨ ਵਿੱਚ ਲਿਆਤਾ, ਤਕਰੀਬਨ ਇਹ ਅੱਜ ਦਾ ਮਸਲਾ ਨਹੀਂ ਜੀ, ਤਕਰੀਬਨ ਇਹ ਪੰਜ ਛੇ ਮਹੀਨਿਆਂ ਦਾ ਮਸਲਾ ਚੱਲ ਰਿਹਾ ਜੀ। ਇਹ ਲੋਕ ਨੇ ਜਿਹੜੇ ਪੰਜ ਸੱਤ ਘਰ ਸਹਿ ਤੇ ਇਹ ਸਾਰੇ ਘਰ ਤਰਸੇਮ ਸਿੰਘ ਜੋ ਪੰਚਾਇਤੀ ਚੋਣਾਂ ਵਿੱਚ ਹਾਰਿਆ ਸੀ ਸਰਪੰਚੀ ਦੀ ਚੋਣ, ਇਹ ਸਾਡੇ ਨਾਲ ਸਾਰਾ ਅ, ਸਰਾਸਰ ਸਰ ਜੀ ਧੱਕਾ ਕਰ ਰਹੇ ਨੇ, ਮਤਲਬ ਵਿਕਾਸ ਦੇ ਕੰਮਾਂ ਵਿੱਚ ਇਹ ਰੋੜਾ ਬਣ ਰਹੇ ਨੇ ਜੀ। ਮੈਂ ਸਰ ਜੀ ਇੱਕ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ, ਸਾਰੇ ਪਿੰਡ ਤੋਂ ਪੁੱਛ ਲਓ ਵੀ ਕਿਹਦੀ ਮਿਹਨਤ ਆ ਪਿੰਡ ਵਿੱਚ, ਕੀ ਗੱਲਬਾਤ ਆ, ਕੀ ਕਹਾਣੀ ਆ। ਕੱਲ੍ਹ ਵੀ ਮਤਲਬ ਵਿਵਾਸ ਹੀ ਨਹੀਂ ਕਹਿੰਦੇ ਵੀ ਅਸੀਂ ਕਿਸੇ ਨਾਲ ਝਗੜਾ ਕਰੀਏ ਹੋਰ, ਅਸੀਂ ਵੀ ਨਿਰਵਿਘਨ ਕੰਮ ਕਰਵਾ ਕੇ ਰਾਜੀ ਹਾਂ ਜੀ। ਕੱਲ੍ਹ ਇਸੇ ਮਤਲਬ ਰੰਜਿਸ਼ ਜੀ, ਕੱਲ੍ਹ ਇਹਨੇ ਤਰਸੇਮ ਨੇ ਜੀ ਮੇਰੇ ਕੁਝ ਲੋਕ ਹੋਰ ਸੀ ਉਹਦੇ ਨਾਲ ਪਰਿਵਾਰ ਵੀ ਮੇਰੇ ਗਲ ਗਲ ਗਲਾਮੇ 'ਚ ਵੀ ਹੱਥ ਪਾਇਆ ਗਿਆ ਜੀ ਇਹਨਾਂ ਨੇ। ਸਾਨੂੰ ਤਕਰੀਬਨ ਪੰਜ ਘੰਟੇ ਸਰ ਜੀ ਅਰੈਸਟ ਕਰਕੇ ਵੀ ਰੱਖਿਆ ਸਦਰ ਥਾਣੇ 'ਚ ਜੀ। ਤਕਰੀਬਨ ਅਸੀਂ ਦਸ ਵਜੇ ਸ਼ਾਮ ਨੂੰ ਜੀ ਮਤਲਬ ਵੀ ਸਾਨੂੰ ਸਾਡਾ ਸਮੁੱਚਾ ਨਗਰ ਉੱਥੇ ਪਹੁੰਚਿਆ ਜੀ ਕਿ ਆਪਣੇ ਕਾਲਾ ਸਿੰਘ ਜੀ, ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਪਹੁੰਚਿਆ, ਸਾਰੀਆਂ ਹੋਰ ਵੀ ਰਾਜਨੀਤਿਕ ਪਾਰਟੀਆਂ ਪਹੁੰਚੀਆਂ ਜੀ, ਤਾਂ ਸਾਨੂੰ ਰਾਤ ਨੂੰ ਸ- ਸਰ ਜੀ ਉੱਥੋਂ ਛੁਡਵਾ ਕੇ ਲੈ ਕੇ ਆਏ ਨੇ।
ਤੇ ਕਦੋਂ ਤੱਕ ਅ, ਧਰਨਾ ਜਾਰੀ ਰਹੇਗਾ ਤੁਸੀਂ ਅ, ਦਰੀਆਂ ਵਿਛਾਈਆਂ?
ਸਰ ਜੀ ਦੇਖੋ, ਵਿਕਾਸ ਲਈ ਤਾਂ ਸਾਨੂੰ ਸਾਰੇ ਪੰਜ ਸਾਲ ਲੱਗ ਜਾਣ, ਦਸ ਸਾਲ ਲੱਗ ਜਾਣ, ਪਰ ਅਸੀਂ ਇਹ ਨਾਲਾ ਬਣਾ ਕੇ ਰਹਾਂਗੇ। ਸਾਨੂੰ ਧਰਨਾ ਦਾ ਕੀ ਸਰ ਜੀ, ਸਾਰਾ ਸਾਡਾ ਸਾਰਾ ਨਗਰ ਸਾਡੇ ਨਾਲ ਆ, ਸਾਰੀਆਂ ਰਾਜਨੀਤਿਕ ਪਾਰਟੀਆਂ ਨਾਲ ਨੇ, ਸਾਡੇ ਆਮ ਆਦਮੀ ਪਾਰਟੀ ਦੇ ਵੀ ਵਰਕਰ ਸਾਡੇ ਨਾਲ ਨੇ ਸਰ ਜੀ। ਇਸ ਵੀ ਇਹ ਨਾਲਾ ਬਣਨ ਯੋਗ ਆ ਜੀ, ਬਣਨਾ ਚਾਹੀਦਾ ਜੀ, ਜਾਇਜ਼ ਕੰਮ ਆ ਜੀ ਇਹ।